ਆਹ ਐਂਬੂਲੈਂਸ ਦੀਆਂ ਤਸਵੀਰਾਂ ਚੰਡੀਗੜ੍ਹ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਇਹ ਤਸਵੀਰਾਂ ਅਸੀਂ ਤੁਹਾਨੂੰ ਚੰਡੀਗੜ੍ਹ ਤੋਂ ਵਿਖਾ ਰਹੇ ਹਾਂ। ਕਾਨੂੰਨ ਦੇ ਆਧਾਰ ਦੇ ਉੱਤੇ ਲੋਕ ਡਰਦੇ ਹੀ ਸੀਟ ਬੈਲਟ ਲਗਾ ਲੈਂਦੇ ਆ, ਹੈਲਮਟ ਪਾ ਲੈਂਦੇ ਆ, ਤਾਂ ਲੇਕਿਨ ਇਹ ਵੀ ਦੱਸ ਦਈਏ ਕਿ ਡਾਕੂਮੈਂਟ ਵੀ ਬਣਵਾ ਲੈਂਦੇ ਸੀ, ਪਰ ਐਂਬੂਲੈਂਸਾਂ ਦੇ ਡਾਕੂਮੈਂਟ ਬਣਨੇ ਕਦੋਂ ਤੋਂ ਬੰਦ ਹੋ ਗਏ? ਆਹ ਤੁਹਾਨੂੰ ਦੱਸ ਦਈਏ ਕਿ ਐਂਬੂਲੈਂਸ ਜੋ ਚੱਲ ਰਹੀ ਹੈ, ਤਾਂ ਇਸ ਐਂਬੂਲੈਂਸ ਦਾ ਜੋ ਵੀ ਤੁਸੀਂ ਰਿਕਾਰਡ ਵੇਖਦੇ ਹੋ, ਜੇ ਆਨਲਾਈਨ ਚੈੱਕ ਕਰ ਸਕਦੇ ਹੋ ਤਾਂ ਕਰ ਲੈਣਾ। ਐਂਬੂਲੈਂਸ ਦੀ ਇੰਸ਼ੋਰੈਂਸ ਜਿਹੜੀ ਆ, ਉਹ ਕਦੋਂ ਤੋਂ ਖਤਮ ਹੈ, ਜੇ ਜਾਣਕਾਰੀ ਦੇ ਦਈਏ, ਤੁਸੀਂ ਹੈਰਾਨ ਹੋਵੋਗੇ। ਇੰਨਾ ਵੱਡਾ ਫਾਸਲਾ ਤੇ ਇੰਨਾ ਵੱਡਾ ਸਮਾਂ ਜਿਹੜਾ ਉਹ ਐਂਬੂਲੈਂਸ ਬਿਨਾਂ ਇੰਸ਼ੋਰੈਂਸ ਤੋਂ ਚੱਲ ਰਹੀ ਆ ਚੰਡੀਗੜ੍ਹ ਦੇ ਵਿੱਚ। ਤਾਂ ਐਂਬੂਲੈਂਸ ਪੰਜਾਬ ਨੰਬਰ ਹੈ, ਮੋਹਾਲੀ ਦਾ ਨੰਬਰ ਹੈ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਗੇੜੀਆਂ ਦੇ ਰਹੀ ਆ। ਇਸ ਦੀਆਂ ਲਾਈਟਾਂ ਜਗਣੀਆਂ ਚਾਹੀਦੀਆਂ, ਇਸ ਦੇ ਹੂਟਰ ਚੱਲਣੇ ਚਾਹੀਦੇ ਆ। ਐਂਬੂਲੈਂਸ ਦੇ ਹੂਟਰ ਤੇ ਲਾਈਟਾਂ ਬਹੁਤ ਜ਼ਰੂਰੀ ਨੇ। ਤਾਂ ਐਂਬੂਲੈਂਸ ਦੇ ਡਾਕੂਮੈਂਟ ਕਿਉਂ ਜ਼ਰੂਰੀ ਨਹੀਂ? ਕਿਉਂ ਇਸ ਦੇ ਡਾਕੂਮੈਂਟਾਂ ਵੱਲ ਨਹੀਂ ਵੇਖਿਆ ਜਾ ਰਿਹਾ? ਬਹੁਤ ਵਧੀਆ ਕਾਨੂੰਨ ਸੀ ਚੰਡੀਗੜ੍ਹ ਦੇ, ਲੇਕਿਨ ਆਹ ਜੋ ਕਾਰਨ ਬਣਿਆ, ਆਹ ਕੀ ਕਾਰਨ ਹੈ? ਆਹ ਐਂਬੂਲੈਂਸ ਵੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ 6 ਸਾਲ ਤੋਂ ਇਹ ਐਂਬੂਲੈਂਸ ਲਗਾਤਾਰ ਇਸੇ ਤਰ੍ਹਾਂ ਸੜਕਾਂ ਤੇ ਦੌੜ ਰਹੀ ਹੈ, ਪਰ ਇਸ ਦੇ ਡਾਕੂਮੈਂਟ ਅਧੂਰੇ ਨੇ, ਇਸ ਦੀ ਇੰਸ਼ੋਰੈਂਸ ਬਿਲਕੁਲ ਅਧੂਰੀ ਹੈ। ਜੇ ਪੁਲਿਸ ਦੀ ਗੱਲ ਕਰਦੇ ਆ ਪੰਜਾਬ ਵਾਲੀ ਦੀ, ਤਾਂ ਪੰਜਾਬ ਦੀ ਪੁਲਿਸ ਇੱਕ ਦੋਧੀਆਂ ਦੇ ਮੋਟਰਸਾਈਕਲ, ਇੱਕ ਗੁੱਜਰਾਂ ਦੇ ਮੋਟਰਸਾਈਕਲ, ਇੱਕ ਆਮ ਦਿਹਾੜੀਦਾਰ ਦੇ ਮੋਟਰਸਾਈਕਲ ਐ ਲਾਈਨ 'ਚ ਲਗਾਏ ਹੁੰਦੇ ਆ। ਉਹਨਾਂ ਨੂੰ ਲਾਈਨ ਵਿੱਚ ਖੜ੍ਹਿਆ ਕੀਤਾ ਹੁੰਦਾ ਕਿ ਭਾਈ ਤੁਹਾਡਾ ਇੰਸ਼ੋਰੈਂਸ ਨਹੀਂ ਆ ਤੇ ਆ ਜਾਓ, 2-4 ਹਜ਼ਾਰ ਰੁਪਏ ਦਾ ਚਲਾਨ ਜਿਹੜਾ ਕਟਵਾ ਜਾਓ। ਤਾਂ ਤੁਸੀਂ ਦੱਸੋ ਕਿ ਇਹਦਾ ਕੌਣ ਜ਼ਿੰਮੇਵਾਰ ਹੈ? ਆਹ ਜੋ ਐਂਬੂਲੈਂਸ ਪੰਜਾਬ ਨੰਬਰ ਹੈ, 6 ਸਾਲ ਤੋਂ ਚੱਲ ਰਹੀ ਹੈ, ਤਾਂ ਜੇ ਅਸੀਂ ਇਸ ਦੀ ਪੂਰੀ ਡਿਟੇਲ ਦੱਸੀਏ ਤਾਂ ਤੁਸੀਂ ਹੈਰਾਨ ਹੋਵੋਗੇ ਕਿ ਇਹ ਕਿੱਥੇ-ਕਿੱਥੇ ਗਈ ਆ, ਕਿੰਨੇ-ਕਿੰਨੇ ਸਮੇਂ 'ਚ ਕਿਹੜੇ-ਕਿਹੜੇ ਸ਼ਹਿਰਾਂ ਵਿੱਚ ਇਸ ਦੀਆਂ ਐਂਟਰੀਆਂ ਨੇ। ਤਾਂ ਪੂਰਾ ਡਾਟਾ ਵੀ ਤੁਹਾਡੇ ਸਾਹਮਣੇ ਲਿਆਵਾਂਗੇ, ਤਾਂ ਉਹ ਵੀ ਤੁਸੀਂ ਹੈਰਾਨ ਹੋਵੋਗੇ ਕਿ ਐਂਬੂਲੈਂਸ ਇੱਕ ਦਿਨ ਨਹੀਂ ਰੁਕਦੀ, ਲਗਾਤਾਰ ਚੱਲਦੀ ਹੈ ਔਰ ਪੰਜਾਬ ਦਾ ਜਾਂ ਇੰਡੀਆ ਦਾ ਕੋਈ ਐਸਾ ਸ਼ਹਿਰ ਨਹੀਂ ਜਿੱਥੇ ਨਹੀਂ ਜਾਂਦੀ, ਪਰ ਇਸ ਐਂਬੂਲੈਂਸ ਦੀ ਇੰਸ਼ੋਰੈਂਸ ਨਹੀਂ ਹੈ। ਕਿੱਥੇ ਮਿਲੀ ਭੁਗਤ ਹੋ ਜਾਂਦੀ ਹੈ ਤਾਂ ਕਿੱਥੇ ਕੀ ਹੋ ਜਾਂਦਾ ਕਿ ਐਂਬੂਲੈਂਸ ਬਿਨਾਂ ਇੰਸ਼ੋਰੈਂਸ ਤੋਂ ਲੰਘ ਰਹੀ ਹੈ, ਲਗਾਤਾਰ ਚੱਲ ਰਹੀ ਹੈ ਔਰ ਇਸ ਦੇ ਫਾਇਦੇ ਤੇ ਨੁਕਸਾਨ ਜਿਹੜੇ ਆ, ਉਹ ਜਨਤਾ ਵੀ ਜਾਣਦੀ ਹੈ ਤਾਂ ਸਰਕਾਰ ਵੀ ਜਾਣਦੀ ਹੈ। ਤਾਂ ਇਹ ਡਾਕੂਮੈਂਟਾਂ ਨੂੰ ਪੂਰੇ ਕਰਨਾ ਕਿਸ ਦਾ ਅਧਿਕਾਰ ਹੈ ਔਰ ਕਰਾਉਣਾ ਕਿਸ ਦਾ ਅਧਿਕਾਰ ਹੈ, ਇਸ ਬਾਰੇ ਤੁਸੀਂ ਕਮੈਂਟ ਕਰ ਦਿਓ ਔਰ ਲੋਕਾਂ ਨੂੰ ਆਪਣੇ ਕਮੈਂਟਾਂ ਵਿੱਚ ਸੁਝਾਅ ਜ਼ਰੂਰ ਦਿਓ। ਇੰਸ਼ੋਰੈਂਸ ਚਲਾਉਣ ਵਾਲੇ ਵਾਸਤੇ ਬਹੁਤ ਲਾਜ਼ਮੀ ਹੈ, ਮਾਲਕ ਵਾਸਤੇ ਬਹੁਤ ਲਾਜ਼ਮੀ ਹੈ, ਜ਼ਰੂਰਤ ਮਾਲਕ ਦੀ ਤੇ ਡਰਾਈਵਰ ਦੀ ਹੈ। ਇੰਸ਼ੋਰੈਂਸ ਬਹੁਤ ਜ਼ਰੂਰੀ ਹੈ, ਹੋਣੀ ਚਾਹੀਦੀ ਆ ਹਰ ਕਨਵੈਂਸ ਦੀ। ਖੁਦਾ ਨਾ ਖਾਸਤਾ ਕੋਈ ਕਾਰਨ ਬਣ ਜਾਵੇ ਤਾਂ ਤੁਹਾਨੂੰ ਪੱਲਿਓਂ ਪੈਸੇ ਨਹੀਂ ਭਰਨੇ ਪੈਂਦੇ, ਇੰਸ਼ੋਰੈਂਸ ਕੰਪਨੀ ਭਰਦੀ ਹੈ। ਇੰਸ਼ੋਰੈਂਸ ਜ਼ਰੂਰ ਕਰਵਾਓ। ਔਰ ਇਸ ਐਂਬੂਲੈਂਸ ਬਾਰੇ ਜਾਂ ਹੋਰ ਇੱਕ ਸਵਿਫਟ ਗੱਡੀ ਤੁਹਾਨੂੰ ਦੱਸਿਆ ਚੰਡੀਗੜ੍ਹ ਨੰਬਰ, ਇਸ ਦਾ ਵੀ ਤੁਸੀਂ ਵੇਖ ਲਓ ਕਿ 22 ਸਾਲ ਤੋਂ ਇਸ ਦੀ ਵੀ ਇੰਸ਼ੋਰੈਂਸ ਖਤਮ ਹੈ। ਕਿਉਂ ਨਹੀਂ ਕਰਵਾਉਂਦੇ ਲੋਕ, ਤਾਂ ਕਿਉਂ ਪੁਲਿਸ ਇਹਨਾਂ ਨੂੰ ਹੁਣ ਨਹੀਂ ਰੋਕ ਰਹੀ? ਇਹ ਕੀ ਕਾਰਨ ਹੈ? ਇਸ ਬਾਰੇ ਤੁਸੀਂ ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।